ਮਾਨਸਾ ਜ਼ਿਲ੍ਹੇ ਦੇ ਹਰ ਇੱਕ ਨੌਜਵਾਨ ਚਾਹੇ ਉਹ ਲੜਕਾ ਹੋਵੇ ਚਾਹੇ ਉਹ ਲੜਕੀ ਹੋਵੇ ਹਰ ਖੇਤੇ ਦੇ ਵਿੱਚ ਉਹ ਮੱਲਾ ਮਾਤੇ ਨੇ ਪਰ ਉੱਤੇ ਹੁਣ ਮਾਨਸਾ ਦੇ ਬੁੱਢਾ ਲਾੜਾ ਹਲਕੇ ਚ ਇੱਕ ਇੱਕ ਪਰਿਵਾਰ ਦੀਆਂ ਤਿੰਨੋਂ ਧੀਆਂ ਨੇ UGC NET ਪਾਸ ਕਰਕੇ ਮਾਨਸਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ ਜਿਨ੍ਹਾਂ ਦਾ ਨਾਮ ਰਿੰਪੀ ਕੌਰ ਹਰਦੀਪ ਕੌਰ ਤੇ ਬਿਆਨਤ ਕੌਰ ਤਿੰਨੋਂ ਕੁੜੀਆਂ ਜੇ ਦੱਸਣ ਮੁਤਾਬਕ ਘਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਵੱਡਾ ਪਾਈਵੇ ਜੋ ਕਿ 10 ਸਾਲਾਂ ਤੋਂ ਮਾਨਸਿਕ ਪਰੇਸ਼ਾਨੀ ਦੇ ਕਾਰਨ ਬਿਮਾਰ ਪਿਆ ਹੈ ਔਰ ਦੱਸਿਆ ਕਿ ਘਰ ਦਾ ਸਾਰਾ ਕੰਮਕਾਰ ਪੜ੍ਹਾਈ ਵਿੱਚੋਂ ਹੀ ਸਮਾਂ ਕੱਢ ਕੇ ਲੜਕੀਆਂ ਵੱਲੋਂ ਕੀਤਾ ਜਾਂਦਾ ਸੀ ਅਤੇ ਅੱਜ پورے ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ ਜਿੱਥੇ ਕਿ ਨਾ ਜਿੰਨਾ ਧੀਆਂ ਨੇ ਪੂਰੇ ਪੰਜਾਬ ਦੇ ਵਿੱਚ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ ਬਧੰਤਕੋ ਸਰ ਤੁਹਾਨੂੰ ਵੀ ਲੱਗ ਰਿਹਾ ਸਰ ਇਹ ਮੇਰੇ ਘਰ ਦੇ ਬਹੁਤ ਖੁਸ਼ ਨੇ ਜਿਨ੍ਹਾਂ ਨੇ ਸਾਨੂੰ ਮਿਹਨਤ ਕਰਕੇ ਪੜਾਇਆ ਤੇ ਅਸੀਂ ਨੇ ਉਹਨਾਂ ਦੀ ਮਿਹਨਤ ਦਾ ਮੁੱਲ ਮੋੜਿਆ ਤੇ ਅੱਜ ਅਸੀਂ ਨੈਟ ਕਲੀਅਰ ਕੀਤਾ ਤਾਂ ਬਹੁਤ ਖੁਸ਼ ਹੋ ਰਹੀ ਹਾਂ ਸਰ ਕਿੰਨਾ ਕਿੰਨਾ ਟਾਈਮ ਪੜ੍ਹਦੇ ਸੀ ਕਦੋਂ ਸ਼ੁਰੂ ਕੀਤਾ ਤੁਸੀਂ ਅਸੀਂ ਸਰ ਸਵੇਰੇ 2 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਪੜਨਾ ਮਤਲਬ ਇਹਦੇ ਵਿੱਚ ਹੀ ਕੰਮ ਨਿਬੜਨੇ ਤੇ ਇਹਦੇ ਵਿੱਚ ਹੀ ਪੜਨਾ ਸਾਡਾ ਇਹੀ ਰੁਟੀਨ ਰਹਿੰਦਾ ਸੀ ਸਭ ਰਿਸ਼ਤੇਦਾਰ ਕਹਿੰਦੇ ਸੀ ਕੁਛ ਬੇਬੀ ਕੁੜੀ ਨੂੰ ਵਿਆਹ ਦੋ ਕਰ ਦੋ ਇਦਾਂ ਹਾਂਜੀ ਸਰ ਬਥੇਰੇ ਬਹੁਤ ਰਿਸ਼ਤੇਦਾਰਾਂ ਨੇ ਕਿਹਾ ਵੀ ਤੁਸੀਂ ਵਿਆਹ ਦੋ ਕੁੜੀਆਂ ਨੂੰ ਈਵਨ ਕਿ ਸਾਡੇ ਨਾਲ ਤਾਂ ਕੋਈ ਮਤਲਬ ਸਾਡੀ ਛੋਟੀ ਕੁੜੀ ਦਾ ਜਲੰਧਰ ਪੇਪਰ ਆਇਆ ਉੱਥੇ ਤੱਕ ਵੀ ਨਹੀਂ ਕੋਈ ਸਾਡੇ ਨਾਲ ਚੁਰਿਆ ਤੇ ਅਸੀਂ ਆਖੇ ਵੀ ਰਾਤ ਦਾ ਪੇਪਰ ਹੈ ਸਾਡਾ ਤੇ ਤੁਸੀਂ ਸਾਡੇ ਨਾਲ ਤਾਂ ਚੱਲੋ ਤੇ ਕੋਈ ਨਹੀਂ ਆਇਆ ਸਰ ਵੇਦੋ ਫਿਰ ਤਿੰਨੇ ਮੇਰੀ ਭੈਣ ਦੋਨੇ ਮੇਰੀ ਸਿਸਟਰਾਂ ਤੇ ਮੇਰੀ ਮੰਮੀ ਇਹ ਤਿੰਨੇ ਹੀ ਗਏ ਤੇ ਰਾਤ ਨੂੰ ਫਿਰ ਉੱਥੇ ਪੇਪਰ ਦੇ ਕੇ ਅੰਮਰਸਰ ਗਏ ਉੱਥੋਂ ਵਾਪਸ ਆਏ ਦੂਜੇ ਦਿਨ ਸਵੇਰ ਹੋਰ ਕੁੜੀਆਂ ਨੂੰ ਕੀ ਸੁਨੇਹਾ ਦਵਾਂਗੇ ਹੋਰ ਕੁੜੀਆਂ ਨੂੰ ਇਹ ਸੁਨੇਹਾ ਦਵਾਂਗੀ ਸਰ ਜਿਵੇਂ ਅੱਜ ਮਿਹਨਤ ਕਰਕੇ ਅਸੀਂ ਆਪਣੇ ਮੰਮੀ ਡੈਡੀ ਦਾ ਨਾਮ ਉੱਚਾ ਕੀਤਾ ਤੁਸੀਂ ਮਿਹਨਤ ਕਰੋ ਘਰੇ ਨਾ ਬੈਠੋ ਤੇ ਅੱਗੇ ਵਧੋ ਬਿਕੋਸ ਰਿੰਪੀ ਅੱਜ ਯੂਜੇਸੀ ਨੇ ਪਾਸ ਕਰ ਲਿਆ ਕੀ ਕਹਿਣਾ ਚਾਹੋਗੇ ਕਿਵੇਂ ਲੱਗ ਰਿਹਾ ਸਰ ਨੂੰ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਵੀ ਅਸੀਂ ਤਨੇ ਬਣਾ ਨੇ ਨੇਟ ਕਲੀਅਰ ਕੀਤਾ ਤੇ ਅਸੀਂ ਵੀ ਗਰਲਜ਼ ਨੂੰ ਹੋਰ ਵੀ ਕਹਿਣਾ ਚਾਹੁੰਦੇ ਆ ਵੀ ਉਹ ਵੀ ਪੜ੍ਹ ਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਸਕਣ। ਕੁੜੀਆਂ ਤੇ ਮੁੰਡਿਆਂ 'ਚ ਫਰਕ ਲੱਗਦਾ ਕਿਤੇ ਨਾ ਕਿਤੇ। ਸਰ ਫਰਕ ਤਾਂ ਬਹੁਤ ਸਮਝਿਆ ਜਾਂਦਾ ਹੀ ਵੀ ਪੜਾ ਦਿਓ 10, 12 ਪਲੱਸ ਟੂ ਕਰਾ ਦਿਓ, ਵਿਆਹ ਦਿਓ, ਪਲੱਸ ਟੂ ਕਰਾ ਦਿਓ, ਵਿਆਹ ਦਿਓ। ਮੁੰਡਿਆਂ ਨੂੰ ਅੱਗੇ ਕਹਿਆ ਜਾਂਦਾ ਵੀ ਇਹਨਾਂ ਨੂੰ ਵੱਧ ਪੜਾਓ, ਇਹ ਪੜ੍ਹ ਕੇ ਨਾਮ ਰੋਸ਼ਨ ਕਰਨਗੇ ਪਰ ਇਦਾਂ ਦਾ ਇਦਾਂ ਦੀ ਜਿਹੜੀ ਸੋਚ ਆ ਉਹ ਬਦਲਣੀ, ਬਦਲੀ ਜਾਣੀ ਚਾਹੀਦੀ ਹੈ। ਉਹ ਤਾਂ ਹੀ ਹੋ ਸਕਦਾ ਵੀ ਜੀ ਕੁੜੀਆਂ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ। ਕਰਦੇ ਕਿਲਾ ਆਪਣੇ। ਕਰਦੇ ਹਾਲਾਤ ਸਰ ਤੁਸੀਂ ਦੇਖ ਸਕਦੇ ਹੋ ਜੀ ਜੀ ਠੀਕ ਠਾਕ ਨੇ। ਠੀਕ ਆ। ਜੀਬ ਅੱਜ ਯੂਸੀਨੈਟ ਪਾਸ ਕੀਤਾ ਕੀ ਕਹਿਣਾ ਚਾਹੋਗੇ ਕਿਵੇਂ ਲੱਗ ਰਿਹਾ? ਬਹੁਤ ਖੁਸ਼ ਆ ਮੇਰੇ ਪਰਿਵਾਰ ਬਹੁਤ ਖੁਸ਼ ਆ। ਅੱਜ ਮਿਹਨਤ ਕਰਕੇ ਮੁਕਾਮ ਹਾਸਲ ਕੀਤਾ ਕਿੰਨੀ ਗਮਿਹਨਤ ਹੁੰਦੀ ਹੈ ਤੇ ਘਰ ਦੇ ਕੀ ਹਾਲਾਤ ਨੇ ਘਰ ਵਿੱਚ ਕੌਣ-ਕੌਣ ਆ ਸਾਰਾ ਦੱਸੋ। ਘਰੇ ਮੇਰੀ ਮੰਮੀ, ਪਾਪਾ ਮੇਰੀ ਮੰਮੀ ਖੇਤ ਚ ਕੰਮ ਕਰਦੀ ਐ ਮੇਰੇ ਪਾਪਾ ਮੋਗਗੇ ਚ ਗ੍ਰੰਥੀ ਨੇ ਤੇ ਮੇਰੇ ਬ੍ਰਦਰ 10 ਸਾਲ ਉਹਨਾਂ ਨੂੰ ਬਿਮਾਰ ਨੇ ਉਹ ਤੇ ਜੋ ਲੋਕ ਕੁੜੀਆਂ ਨੂੰ ਪੜ੍ਹਨੀ ਭੇਜਦੇ ਤਾਂ ਘਰੇ ਬਠਾ ਗਰਾ ਦਉ ਉਹਨਾਂ ਨੂੰ ਕੁਝ ਨਹੀਂ ਹੈ ਨਾ ਮਜੀਜੀ ਤੈਨੋਂ ਬੱਚੀਆਂ ਤੁਹਾਡੀਆਂ ਜੂਜੀ ਸੀਨੇਟ ਪਾਸ ਕਰ ਗਈ ਕਿਵੇਂ ਲੱਗ ਰਿਹਾ ਕੀ ਕਹਿਣਾ ਚਾਹੁੰਗੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਬਹੁਤ ਬਹੁਤ ਖੁਸ਼ੀ ਹੋ ਰਹੀ ਐ ਸਾਨੂੰ ਅੱਛਾ ਤੇ ਦੂਜੀ ਐਸ ਕਲਾਸ ਕਰਦੀਆਂ ਤੇ ਮੇਰੀ ਮੰਮੀ ਤਾਂ ਪੱਲੇ ਕਈਏ ਜੋ ਲੋਗ ਮਾਤਾ ਕੁੜੀਆਂ ਨੂੰ ਪੜ੍ਹਨੀ ਭੇਜਦਾ ਵਿਆਹ ਕੇ ਸੋਹਰੇ ਪਰ ਸੋਹਰੇ ਘਰ ਤੋਰ ਦਿੰਦੇ ਉਹਨਾਂ ਨੂੰ ਕੀ ਕਹਾਂਗੇ ਉਹਨਾਂ ਨੂੰ ਤਾਂ ਕਹਿੰਦੇ ਆ ਜੀ ਬਹੁਤ ਛੋਟੀਆਂ ਕੁੜੀਆਂ ਨੂੰ ਬੁਰਾ ਲੱਗਦਾ ਵੀ ਜਿਹੜਾ ਵਿਆਹ ਕੇ ਤੋਰਦੇ ਵੀ ਮੈਨੂੰ ਵੀ ਇੰਝ ਕਹਿੰਦੇ ਨੇ ਵੀ ਤੁਸੀਂ ਵੀ ਵਿਆਹ ਕੇ ਤੋਰ ਕੁੜੀਆਂ ਨੂੰ ਵੀ ਤੇਰੀਆਂ ਵੱਡੀਆਂ ਹੋ ਰਹੀਆਂ ਨੇ ਮੈਂ ਕਿਹਾ ਵੀ ਵੱਡੀਆਂ ਹੁੰਦੀਆਂ ਨੇ ਹੋਈ ਜਾਂਦੇ ਵੀ ਮੈਂ ਤਾਂ ਆਪ ਦਾ ਪੂਰਾ ਪੜਾਈ ਕਰਤੀ ਫਿਰ ਕਿੰਨੀ ਕ ਮਿਹਨਤ ਕਰਦੀਆਂ ਸੀ ਇਹ ਮੈਂ ਨਿਤਤਾ ਜੀ ਬਹੁਤ ਬਾਹ ਵਾਲੀ ਕਰ ਦਿੰਦੀ ਤੇ ਇਹਨਾਂ ਕਹਿ ਨਹੀਂ ਸਕਦਾ ਕਿ ਜਿੰਨੀ ਮੈਂ ਤੇ ਕਰਦੀ ਹਾਂ ਕਰਦੇ ਸਾਰੇ ਕੰਮ ਕੌਣ ਕਰਦੇ ਸਾਰੇ ਕੰਮ ਇਹੀ ਕਰਦੇ ਨੇ ਜੀ ਮੈਂ ਤਾਂ ਤੜਕੀ ਚਲੀ ਜਾਂਦੀ ਆ ਤੇ ਰੋਟੀਆਂ ਬਣਾ ਕੇ ਅੱਛਾ ਖੇਤ ਬੰਦੇ ਜਾਂਦੇ ਆਥਣਿਆਂ ਨੂੰ ਪਤਾ ਹੋਰ ਲੋਕਾਂ ਨੂੰ ਕੀ ਸਨੇਹਾ ਦਵਾਂਗੇ ਜਿਹੜੀਆਂ ਕੁੜੀਆਂ ਪੜ੍ਹਦੀਆਂ ਨਹੀਂ ਜਾਂ ਘਰਾਂ ਦੇ ਵਿੱਚ ਬੈਠੀਆਂ ਨੇ ਉਹਨਾਂ ਨੂੰ ਵੀ ਇਹੀ ਸਨੇਹਾ ਦਿੰਨੇ ਆ ਵੀ ਆਪਦੀ ਇਕਤੀਆਂ ਦਾ ਧਿਆਨ ਰੱਖੋ ਪੂਰਾ ਵੀ ਇਹਨਾਂ ਨੂੰ ਪੜ੍ਹਾਓ ਅੱਗੇ ਵਧਾਓ ਉਹਨਾਂ ਨੂੰ ਵੀ ਜਿਵੇਂ ਮੈਂ ਪੜ੍ਹਾਇਆ ਨੇ ਅਸੀਂ ਨੇ ਮਿਹਨਤ ਕਰਕੇ ਵੀ ਪੜ੍ਹਾਇਆ ਨੇ ਇਹ ਵਿੱਚੀਆਂ ਵੀ ਉਵੇਂ ਤੁਸੀਂ ਇੱਕ ਵੀ ਨਹੀਂ ਪੜ੍ਹਾ ਸਕਦੇ ਅਸੀਂ ਨੇ ਵੀ ਤਿੰਨ ਤਿੰਨ ਪੜਵਾਤੀਆਂ